ਹੈਲੋ।
ਹੈਲੋ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ ਭਾਜੀ, ਤੁਸੀਂ ਦੱਸੋ ਜੀ।
ਇਹ ਕਿੰਦਾ ਕਬੱਡੀ ਬੋਲਦੇ?
ਨਹੀਂ ਨਹੀਂ, ਤੁਸੀਂ ਦੱਸੋ ਕੰਮ ਕੀ ਆ?
ਉਹ ਜਿਹੜੀ ਤੁਸੀਂ ਫਰਿੱਜ ਲੈ ਕੇ ਗਏ ਜੇ ਤੇ ਉਹ ਫਰਿੱਜ ਮੈਂ ਭੇਜਤੀ ਜੇ, ਤੇ ਉਹ ਪੰਜ ਹਜ਼ਾਰ ਰੁਪਈਆ ਤੁਸੀਂ ਦੇ ਗਏ ਤੇ ਬਾਕੀ ਹੁਣ ਆ ਦੇ ਦਿਓ ਬੰਦੇ ਨੂੰ।
ਉਹ ਭਰਾਵਾ ਕਿਹੜੀ ਫਰਿੱਜ ਕਿਹਨੂੰ ਭੇਜਤੀ ਆ, ਕਿੱਥੇ ਭੇਜਤੀ ਆ?
ਉਹ ਭਰਾਵਾ ਤੁਹਾਨੂੰ ਭੇਜੀ, ਤੁਸੀਂ ਲੈ ਕੇ ਗਏ, ਹੋਰ ਕਿੰਨੇ ਲੈ ਕੇ ਗਏ? ਤੂੰ ਫਰਿੱਜ ਨਹੀਂ ਲੈ ਕੇ ਗਿਆ ਕੱਲ ਪਸੰਦ ਕਰਕੇ ਗਿਆ ਜਿਹੜੀ?
ਉਹ ਭਰਾਵਾ ਮੇਰੇ ਘਰ ਮੀਟਰ ਨਹੀਂ ਲੱਗਾ, ਮੈਂ ਫਰਿੱਜ ਕਾਤੇ ਲਾ ਦੇਣੀ ਆ?
ਤਾਂ ਮੀਟਰ ਹੁਣ ਅਸੀਂ ਲਵਾ ਕੇ ਦੇਣਾ ਵਾ। ਮੀਟਰ ਹੁਣ ਤੇਰੀ ਪਹਿਲਾਂ ਸਿਕਿਉਰਿਟੀ ਨਾ ਤਾਰੀਏ ਵੀ ਤੇਰੀ ਤਾਰ ਕੇ ਸਿਕਿਉਰਿਟੀ ਤੇ ਫਿਰ ਤੇਰਾ ਮੀਟਰ ਲਵਾ ਕੇ ਫੇਰ ਤੈਨੂੰ ਤੂੰ ਫਰਿੱਜ ਲਵੇਂ ਸਾਡੇ ਕੋਲ।
ਉਹ ਉਹ ਨਹੀਂ, ਤੇਰਾ ਸਿਕਿਉਰਿਟੀ ਦਾ ਮਤਲਬ ਕੀ ਆ? ਮੈਂ ਕਹਿਣਾ ਫਰਿੱਜ ਨਹੀਂ ਸਾਡੀ, ਤੂੰ ਧੱਕੇ ਨਾਲ ਫਰਿੱਜ ਦੇਈ ਜਾਂਦਾ ਮੈਨੂੰ।
ਤਾਂ ਕੱਲ ਤੂੰ ਸ਼ਰਾਬ ਪੀਤੀ ਸੀ ਜਿਹੜੇ ਤੂੰ ਕੱਲ ਆਣ ਕੇ ਤੇ ਪੰਜ ਹਜ਼ਾਰ ਰੁਪਈਆ ਦੇ ਕੇ ਤੇ ਤੂੰ ਕਹਿ ਤਾ ਵੀ ਮੈਂ ਫਰਿੱਜ ਖੜਨੀ ਆ।
ਉਹ ਮੇਰੀ ਗੱਲ ਸੁਣ, ਤੂੰ ਮੈਨੂੰ ਬੋਤਲ ਲੈ ਕੇ ਦਿੱਤੀ ਸੀ?
ਬੋਤਲ ਬਾਦਲ ਦਾ ਮੈਨੂੰ ਪਤਾ ਨਹੀਂ ਆ, ਮੈਂ ਰੇਹੜੀ ਤੇ ਘਲਾਤੀ ਉਹ ਤੇ ਫਰਿੱਜ ਲਾ ਦੇ ਕੇ ਤੇ ਉਹ ਬਾਕੀ ਪੇਮੈਂਟ ਦੇ ਦੋ ਉਹਨੂੰ।
ਉਹ ਪੇਮੈਂਟ ਮੈਂ ਕਿੱਥੋਂ ਦੇਦਾ ਹੈ? ਮੈਂ ਤਾਂ ਆਪ ਨੰਗ ਬੈਠਾ।
ਨੰਗ ਬੈਠਾ ਤੇ ਹੁਣ ਤੈਨੂੰ ਅਸੀਂ ਮਹਿਲ ਪਾ ਕੇ ਦਈਏ ਪਹਿਲਾਂ?
ਉਹ ਭਰਾ ਸੋਚ ਸਮਝ ਕੇ ਬੋਲਦਾ ਆਪਣਾ, ਵੇ ਫਰਿੱਜ ਕਿੱਥੇ ਭੇਜੀ ਆ? ਮੇਰੇ ਕੋਲ ਨਹੀਂ ਆਈ ਤੇ ਨਾ ਮੈਂ ਮੰਗਾਈ ਆ।
ਤੂੰ ਮੈਨੂੰ ਪਹਿਲਾਂ ਦੱਸ ਵੀ ਤੂੰ ਫਰਿੱਜ ਕਿੱਦਾਂ ਪੰਜ ਹਜ਼ਾਰ ਰੁਪਈਆ ਦੇ ਕੇ ਤੇ ਕਹਿ ਗਿਆ ਵੀ ਫਰਿੱਜ ਭੇਜ ਦਿਓ।
ਉਹ ਮੈਂ ਕਿਹੜੇ ਵੇਲੇ ਦੇ ਕੇ ਗਿਆ ਪੰਜ ਹਜ਼ਾਰ ਰੌਲਾ ਪਾਈ ਇਹਨਾਂ ਨੂੰ?
ਮੈਂ ਤੈਨੂੰ ਦੱਸਾਂ ਵੀ ਬਹੁਤਾ ਰੌਲਾ ਨਾ ਪਾ, ਤੂੰ ਪੰਜ ਹਜ਼ਾਰ ਰੁਪਈਆ ਦੇ ਕੇ ਤੇ ਫੇਰ ਕਿਹਾ ਮੈਨੂੰ ਫਰਿੱਜ ਭੇਜ ਦਿਓ ਕੱਲ ਨੂੰ, ਤੇ ਹੁਣ ਮੈਂ ਫਰਿੱਜ ਭੇਜਤੀ ਆ।
ਉਹ ਭਰਾ ਉਹ ਜਾ ਜਾ ਕੇ ਭਰਾ ਕਿਤੇ ਮੂੰਹ ਮਾ ਧੋ, ਮੈਂ ਪੰਜ ਹਜ਼ਾਰ ਕਿੱਥੋਂ ਦੇ ਗਿਆ ਤੈਨੂੰ?
ਨਾ ਪੰਜ ਹਜ਼ਾਰ ਤੂੰ ਦੇ ਕੇ ਗਿਆ, ਹੋਰ ਅਸੀਂ ਇੱਥੇ ਸੜਕ ਤੇ ਫਰਿੱਜਾਂ ਵੰਡਦੇ ਫਿਰਦੇ ਆ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ।
ਮੈਨੂੰ ਲੱਗਦਾ ਤੇਰਾ ਖਰਾਬ ਹੋ ਗਿਆ ਵਾ।
ਉਹ ਜਾ ਜਾ ਭਰਾ, ਜਾ ਕੇ ਮੂੰਹ ਮਾ ਧੋ।
ਉਹ ਘੜੀ ਕੁ ਬਾਅਦ ਮੂੰਹ ਮਾਂ ਧੋ, ਮੂੰਹ ਮਾਂ ਧੋ, ਤੂੰ ਆਪ ਕਦੇ ਧੋਤਾ ਵਾ?
ਉਹ ਮੇਰੇ ਮੂੰਹ ਨੂੰ ਕੀ ਬਿੱਲੀਆਂ ਨੇ ਚੱਟਿਆ ਵਾ? ਮੈਂ ਸਿੱਧੀ ਜਿਹੜੀ ਗੱਲ ਕਹਿਣਾ, ਮੈਂ ਨਹੀਂ ਫਰਿੱਜ ਮੰਗਾਈ, ਨਹੀਂ ਮੰਗਾਈ, ਤੂੰ ਧੱਕੇ ਨਾਲ ਧੱਕੀ ਜਾਂਦਾ ਫਰਿੱਜ ਨੂੰ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਫਰਿੱਜ ਵਾ ਮੰਗਾਈ ਤੂੰ, ਪੰਜ ਹਜ਼ਾਰ ਰੁਪਈਆ ਕੱਲ ਕੱਲ ਕਿਹੜੀ ਗੱਲ ਚ ਦੇ ਗਿਆ ਸੀ ਤੂੰ?
ਉਹ ਭਰਾਵਾ ਤੂੰ ਪੰਜ ਲਾਇਆ, ਪੰਜ ਲਾਇਆ, ਮੇਰੇ ਕੋਲ ਪੰਜ ਰੁਪਈਏ ਨਹੀਂ ਆ।
ਪੰਜ ਰੁਪਈਏ ਨਹੀਂ ਤੇ ਸੜਕ ਤੇ ਬਹਿ ਕੇ ਮੰਗ ਲੈ ਘੜੀ, ਪੈਸੇ ਆ ਜਾਣਗੇ।
ਮੰਗ ਲਾ, ਮੈਂ ਕਿਹੜੀ ਗੱਲੋਂ ਮੰਗਾ ਹੈ? ਮਿਹਨਤ ਕਰਨ ਡਿਆ ਮੈਂ ਆਪਣੀ ਖਾਣ ਡਿਆ, ਆਇਆ ਵੱਡਾ।
ਤੇ ਨਾਲੇ ਆਪੇ ਤੇ ਤੂੰ ਕਹਿਣ ਡਿਆ ਵੀ ਮੇਰੇ ਕੋਲ ਪੈਸੇ ਆ ਨਹੀਂ ਪੰਜ ਰੁਪਈਏ, ਜਾ ਕੇ ਤੇ ਸੜਕ ਤੇ ਬਹਿ ਕੇ ਤੇ ਝੱਗਾ ਵਿਛਾ ਲਾ।
ਉਹ ਮੈਂ ਲੈ ਲੂੰਗਾ ਪੈਸੇ, ਚੰਗਾ ਮੈਂ ਮਿਹਨਤ ਕਰਦਾ ਵਾਂ, ਲਾ ਲੂੰ ਮੈਂ ਕਿਤੇ ਦਿਹਾੜੀਆਂ ਚਾਰ। ਵੱਡਾ ਆਇਆ ਸਲਾਹਾਂ ਦੇਣ ਵਾਲਾ।
ਉਹ ਬਹੁਤਾ ਬਕਵਾਸ ਨਾ ਕਰ, ਬਕਵਾਸ ਨਾ ਕਰ, ਤੂੰ ਚਵਲਾ ਨਾ ਮਾਰ, ਜਿਹੜੀਆਂ ਮੈਂ ਤੈਨੂੰ ਗੱਲ ਕਹਿਣਾ ਫਰਿੱਜ ਲਵਾ ਲਈ ਹੁਣ।
ਉਹ ਮੈਂ ਫਰਿੱਜ ਕਿਉਂ ਲਵਾ ਲਾ? ਫੇਰ ਉਹੀ ਗੱਲ, ਫਰਿੱਜ ਲਵਾ ਲਈ। ਉਹ ਮੈਂ ਨਹੀਂ ਲਈ ਯਾਰ ਫਰਿੱਜ।
ਤਾਂ ਤੂੰ ਮੋਬਾਈਲ ਨੰਬਰ ਇੱਥੇ ਖੇ ਸਵਾਲ ਹੀ ਦੇ ਕੇ ਗਿਆ ਸੀ ਜਦੋਂ ਤੂੰ ਫਰਿੱਜ ਨਹੀਂ ਖੜਨੀ।
ਉਹ ਭਰਾ ਨੰਬਰ ਚੈੱਕ ਕਰ, ਨੰਬਰ ਚੈੱਕ ਕਰ, ਮੇਰੇ ਲੱਗ ਗਿਆ ਨਹੀਂ ਤੇਰੇ ਨਾਸਾਂ ਦੇ ਮੁੱਕੀ ਮਾਰਾਂ, ਤੂੰ ਬੋਲਣ ਕਿੱਦਾਂ ਡਿਆ?
ਮੈਂ ਆਨਾ ਵੀ ਮੈਂ ਤੂੰ ਨਾਸਾਂ ਤੇ ਤੇ ਮੁੱਕੀ ਮਾਰਨੀ ਆ ਤੇ ਮੈਂ ਨਾਸਾਂ ਦੇ ਆਣ ਕੇ ਤੇਰੇ ਇੱਥੋਂ ਰੋੜਾ ਮਾਰ ਦੇਣਾ ਵਾ, ਜਿਹੜੇ ਹਿਸਾਬ ਨਾਲ ਤੂੰ ਕੂਣ ਡਿਆ ਵਾ।
ਉਹ ਭਰਾ ਉਹ ਭਰਾ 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 ਤੇਰੀ ਦੁਕਾਨਦਾਰੀ ਕਿੱਦਾਂ ਦੀ ਆ? ਤੂੰ ਧੱਕੇ ਨਾਲ ਹੀ ਫਰਿੱਜ ਦੇਈ ਜਾਂਦਾ ਵਾ, ਚੱਕਰ ਕੀ ਆ?
ਤਾਂ ਤੂੰ ਹਨੇਰੇ ਚ ਆ ਗਿਆ ਸੀ ਇੱਥੇ ਆਣ ਕੇ ਪੰਜ ਹਜ਼ਾਰ ਰੁਪਈਆ ਜਮ੍ਹਾਂ ਕਰਾ ਕੇ ਸਾਨੂੰ ਖਰਾਬ ਕਰਨ ਡਿਆ ਹੁਣ।
ਇਹ ਦਿੱਤੇ ਪੈਸੇ ਐਵੇਂ ਕੁੱਤੇ ਵਾਂਗੂ ਭੌਂਕੀ ਜਾਂਦਾ।
ਮੇਰੇ ਹਿਸਾਬ ਨਾਲ ਤੇਰੇ ਜਿਹੜੇ ਜ਼ਬਾਨ ਚੱਲਣ ਡਈ ਨਾ ਤੇਰੀ, ਇਹ ਮੈਨੂੰ ਕੀ ਕਹਿੰਦੇ ਹੁੰਦੇ ਵੀ ਕੱਟਣੀ ਪੈਣੀ ਆ।
ਉਹ ਤੂੰ ਜ਼ਬਾਨ ਕੱਟ ਕੇ ਤੂੰ ਟਾਈਮ ਪਾ ਲਾ ਮੇਰੇ ਕੋ, ਲੱਗਾ ਵੱਡਾ ਤੂੰ ਫਰਿੱਜਾਂ ਦੇਣ ਡਿਆ ਤੂੰ।
ਫਰਿੱਜ ਦੇ ਤੇਰੇ ਕੋਲ ਪੈਸੇ ਨਹੀਂ ਦਿੱਤੇ ਜਾਣ ਡੇ, ਟਾਈਮ ਪਾਉਣ ਨੂੰ ਤੂੰ ਗੱਲਾਂ ਕਰਨ ਡਿਆ ਵਾ, ਓਦਾਂ ਤੂੰ ਕਹਿੰਦਾ ਮੈਂ ਨੰਗ ਵਾਂ।
ਆਹੋ ਤੇ ਜਦੋਂ ਮੈਂ ਨੰਗ ਵਾਂ ਤੇ ਮੈਂ ਕਿਹੜਾ ਤੇਰੇ ਘਰੋਂ ਜਾ ਕੇ ਖਾਣ ਡਿਆ ਵਾਂ?
ਨਹੀਂ ਤੇ ਅਸੀਂ ਲੰਗਰ ਲਾਇਆ ਇੱਥੇ, ਨਾਲੇ ਤੁਹਾਨੂੰ ਫਰਿੱਜ ਦਈਏ ਤੇ ਨਾਲੇ ਤੁਹਾਨੂੰ ਰੋਟੀਆਂ ਦਈਏ।
ਲੰਗਰ ਲਾਇਆ ਵਾ।
ਆਣ ਡਿਆ ਵਾਂ, ਬੰਦਿਆਂ ਵਾਂਗੂ ਫੋਨ ਕੱਟ ਦੇ ਚੰਗਾ ਹੋ ਨਾ ਨਾਸਾਂ ਦੇ ਮੁੱਕੀਆਂ ਵੱਜਣ ਤੇਰੇ।
ਫੋਨ ਨਹੀਂ ਕੱਟਣਾ ਮੈਂ ਤੈਨੂੰ, ਫੋਨ ਦੇ ਵਿੱਚ ਵਾਂ ਤੂੰ, ਮੈਂ ਤੈਨੂੰ ਧੂਣਾ ਬੜਾ ਹੀ ਫੜ ਕੇ ਤੇ ਫਰਿੱਜ ਆ ਗਈ, ਮੈਂ ਤੇਰੀ ਫਾਈਲ ਭਰੀ ਸੀ ਤੇ ਹੁਣ ਛੱਤਰ ਤੈਨੂੰ ਇਹੋ ਜਿਹੇ ਪੈਣੇ ਤੇਰੇ ਜਿਹੜੇ ਤੂੰ ਯਾਦ ਕਰੇਂਗਾ। ਫਰਿੱਜ ਬੰਦਿਆਂ ਵਾਂਗੂ ਲਵਾ ਲਈ, ਮੈਂ ਰੇਹੜੀ ਤੇ ਲੱਦ ਕੇ ਘਲਾਈ ਆ, ਉਹਨੂੰ ਕਿਰਾਇਆ ਦੇ ਦੀ ਪੰਜ ਸੌ ਰੁਪਈਆ।
ਹਾਂ ਹੇ ਰੇੜੀ ਤੇ ਲੱਦ ਕੇ ਘਲਾਈ। ਉਹ ਮੈਂ ਪੰਜ ਸੌ ਕਿੱਥੋਂ ਦੇਣਾ, ਮੈਂ ਤੇ ਆਪ ਰੇੜੀ ਚਲਾਉਂਦਾ ਵਾਂ।
ਸਾਲਿਆ ਹੁਣੇ ਤੇ ਕਹਿਣ ਡਿਆ ਵੀ ਟਾਈਮ ਪਾ ਲਈਏ, ਹੁਣ ਕਹਿੰਦਾ ਵਾਂ ਵੀ ਮੈਂ ਰੇਹੜੀ ਚਲਾਉਂਦਾ ਵਾਂ। ਤੂੰ ਕੰਮ ਕਿਹੜਾ ਕਰਦਾ ਵਾਂ?
ਉਹ ਤੂੰ ਮੈਨੂੰ ਉਹ ਤੂੰ ਮੈਨੂੰ
ਤੂੰ ਮੇਰੇ ਹਿਸਾਬ ਨਾਲ ਉਹੀ ਫਰਾਡ ਕਰਦਾ ਫਿਰਦਾ ਵਾਂ। ਤੂੰ ਫੁੱਦੂ ਬੰਦਾ, ਮੈਂ ਲਾ ਲਿਆ ਹਿਸਾਬ ਤੇਰਾ, ਇੱਕ ਨੰਬਰ ਦਾ ਤੂੰ ਫੁੱਦੂ ਬੰਦਾ ਤੂੰ।
ਉਹ ਮੈਂ ਫੁ ਉਹ ਮੈਂ ਹੋਵਾਂ ਫੁੱਦੂ ਭਾਵੇਂ ਹੋਵਾਂ ਫੁੱਦੂਆਂ ਦਾ ਸਰਦਾਰ, ਤੈਨੂੰ ਕਿਉਂ ਡਿਆ?
ਮੈਂ ਤੈਨੂੰ ਦੱਸਾਂ ਵੀ ਬੰਦੇ ਦਾ ਪੁੱਤ ਬਣ ਕੇ ਤੇ ਫਰਿੱਜ ਲਈ ਲਵਾ ਤੇ ਕਿਰਾਇਆ ਉਹਨੂੰ ਦੇ ਦੇ, ਨਹੀਂ ਤੇ ਇੱਥੇ ਆਣ ਕੇ ਤੇਰੇ ਮੈਂ ਨਾ ਛੱਤਰ ਬਹੁਤ ਫਿਰਨਾ ਈ ਤੈਨੂੰ।
ਉਹ ਮੈਂ ਭਰਾ ਤੇਰੇ ਨਾਸਾਂ ਦੇ ਮੁੱਕੀ ਮਾਰ ਦੇਣੀ, ਮੈਂ ਤੈਨੂੰ ਬਾਰ-ਬਾਰ ਆਖੀ ਨਾ ਫੋਨ ਕੱਟ ਬਾਂਦਰ ਜਿਹਾ ਕਿ ਥਾਂ ਦਾ।
ਮੈਂ ਫੋਨ ਨਹੀਂ ਕੱਟਣਾ, ਤੂੰ ਫਰਿੱਜ ਲਵਾਉਣੀ ਆ ਕਿ ਨਹੀਂ ਲਵਾਉਣੀ?
ਉਹ ਜਾ ਮੈਂ ਨੀ ਲਵਾਉਂਦਾ, ਲਾ ਲਾ ਤੱਕ ਜ਼ੋਰ ਤੇਰਾ ਜਿੱਥੇ ਲੱਗਦਾ।
ਮੈਂ ਤੈਨੂੰ ਦੱਸਣ ਡਿਆ ਫਰਿੱਜ ਲਵਾ ਲਾ, ਫਾਈਲ ਭਰੀ ਗਈ ਆ, ਹੁਣ ਤੈਨੂੰ ਲਵਾਉਣੀ ਪੈਣੀ ਆ। ਭਾਵੇਂ ਤੂੰ ਮੈਨੂੰ ਨੀ ਪਤਾ ਵੀ ਰਾਤ ਕੀ ਖਾਧਾ ਪੀਤਾ, ਜਦੋਂ ਆਣ ਕੇ ਤੇ ਇੱਥੇ ਫਰਿੱਜ ਬਾਰਾਂ ਲੀਟਰ ਦੀ ਚਾਹੀਦੀ ਤੇ ਕਿੰਨੇ ਇੰਚ ਦੀ ਚਾਹੀਦੀ।
ਉਹ ਮੇਰੀ ਗੱਲ ਸੁਣ, ਬਹੁਤਾ ਰੌਲਾ ਨਾ ਪਾ, ਡੱਬੀ ਹੈਗੀ ਕੋਲ?
ਡੱਬੀ ਹੈਗੀ, ਕਿਉਂ ਨਾਸਾਂ ਲੂਣੀਆਂ ਆਪਣੀਆਂ?
ਉਹ ਉਹ ਜਿਹੜੀ ਉਹ ਜਿਹੜੀ ਫੈਲ ਭਰੀ ਆ ਉਹਨੂੰ ਅੱਗ ਲਾ ਦੇ ਕੰਜਰੀ ਨੂੰ।
ਅੱਗ ਨਹੀਂ ਲਾਉਣੀ ਇੱਥੇ ਹੁਣ, ਅੱਗ ਤੇ ਇਦਾਂ ਹੀ ਲੱਗੂਗੀ। ਹੁਣ ਫਾਈਲ ਜਿਹੜੀ ਭਰਤੀ ਇੱਕ ਵਾਰੀ ਅਸੀਂ ਭਰਤੀ, ਉਹ ਬਾਹਰ ਕੋਈ ਨਹੀਂ ਹੱਲ ਹੋ ਸਕਦਾ।
ਮੈਂ ਚੱਲ ਚੱਲਿਆ ਪਿੰਡ ਤੇ ਮੈਂ ਕਰਦਾ ਪਿੰਡ ਬੰਦਿਆਂ ਨੂੰ ਫੋਨ ਤੇ ਨਾਲੇ ਕਰਦਾ ਇਕੱਠੇ, ਤੇਰਾ ਕੱਢਦਾ ਸਵੇਰੇ ਜਲੂਸ ਵੱਡਾ, ਤੂੰ ਫਰਿੱਜ ਦੇਣ ਡਿਆ ਧੱਕੇ ਨਾਲ ਹੀ।
ਤੂੰ ਮੈਂ ਨਾ ਬੰਦੇ ਇਕੱਠੇ ਕਰਦੇ, ਭਾਵੇਂ ਪੰਚਾਇਤਾਂ ਇਕੱਠੀਆਂ ਕਰ, ਫਰਿੱਜ ਤੈਨੂੰ ਖੜਨੀ ਪੈਣੀ। ਫਾਈਲ ਮੈਂ ਭਰਤੀ ਓ, ਤੇਰਾ ਮੀਟਰ ਲੱਗੇ ਨਾ ਲੱਗੇ, ਬੰਦੇ ਇਕੱਠੇ ਕਰੇ ਨਾ ਕਰੇ, ਨਾਲੇ ਤੇ ਲਿਆਊ ਫਰਿੱਜ ਤੇ ਨਾਲੇ ਤੈਨੂੰ ਮੈਂ ਸਾਰੇ ਵਿਹੜੇ 'ਚ ਧੂੰਗਾ ਉੱਥੇ ਫੜ ਕੇ ਤੇਰੇ ਘਰ।
ਉਹ ਮੇਰੀ ਗੱਲ ਸੁਣ ਓਏ, ਜ਼ਬਾਨ ਸੰਭਾਲ ਕੇ ਗੱਲ ਕਰ, ਇਹ ਨਾ ਹੋਵੇ ਕਿ ਮੈਂ ਤੇਰੀ ਦੁਕਾਨ ਭੰਨਾ ਸਵੇਰੇ ਆਣ ਕੇ। ਬੋਲਣ ਕਿੱਥੋਂ ਡਿਆ ਤੂੰ? ਮੈਨੂੰ ਐਡਰੈਸ ਦੇ ਆਪਣਾ, ਕਿੱਥੋਂ ਬੋਲਣ ਡਿਆ ਤੇ ਕਿੱਥੇ ਭੇਜਤੀ ਫਰਿੱਜ?
ਉਹ ਮੈਂ ਕਾਦੀਆਂ ਤੋਂ ਬੋਲਣ ਡਿਆ ਓਏ, ਤੈਨੂੰ ਮੈਂ ਦੱਸਾਂ ਤੈਨੂੰ, ਤੂੰ ਕਿੱਥੋਂ ਬੋਲਦਾ ਓਏ?
ਉਹ ਮੈਂ ਤੂੰ ਵਾਲੋਂ ਬੋਲਣ ਡਿਆ, ਮਾਮਾ ਹੀਰਾਂ ਦਾ ਨਾ ਹੋਏ ਦੇ।
ਤੁਗਲ ਵਾਲੇ ਬੋਲਣ ਡਿਆ, ਆ ਗਿਆ ਮੈਂ ਤੈਨੂੰ, ਮੈਂ ਸਵੇਰੇ ਤੈਨੂੰ ਮੈਂ ਦੱਸ ਦੂੰ ਮੈਂ ਕਾਦੀਆਂ ਤੋਂ ਬੋਲਣ ਡਿਆ ਈ ਓ।
ਲਿਖਾ ਮੈਨੂੰ ਐਡਰੈਸ, ਤੈਨੂੰ ਮੈਂ ਫਰਿੱਜ ਲਵਾਵਾਂ ਤੇਰੀ। ਕਾਦੀਆਂ ਤੋਂ ਬੋਲਣ ਡਿਆ ਤੂੰ, ਲੱਤਾਂ ਨਾ ਬਣਾ ਲਈ ਮੇਰੇ ਕੋਲ ਚੰਗਾ, ਲੈ ਲੈ ਜਿੱਥੇ ਫਰਿੱਜ ਹੈਗੀ, ਵੱਡਾ ਆ ਪਿਓ ਫਰਿੱਜ ਦਾ।
ਉਹ ਮੇਰਾ ਨਾਂ ਟੀਟੂ ਕਾਲੜਾ ਈ ਓਏ, ਇੱਥੇ ਆਣ ਕੇ ਦੁਕਾਨ ਤੇ ਆ ਜੀ, ਟੀਟੂ ਕਾਲੜਾ ਕਹਿੰਦੇ ਮੈਨੂੰ, ਇੱਥੇ ਦੁਕਾਨ ਤੇ ਹੀ ਮੈਂ।
ਉਹ ਗਾਂਹ ਜਾ, ਤੇਰੇ ਵਰਗੇ ਛੱਤੀ ਟੀਟੂ ਕਾਲੜੇ ਤੁਰੇ ਫਿਰਦੇ ਆ, ਆਇਆ ਵੱਡਾ ਟੀਟੂ ਕਾਲੜਾ।
ਤੂੰ ਦੱਸ ਮੈਨੂੰ ਤੇਰਾ ਨਾਂ ਕੀ ਆ, ਮੈਂ ਤੈਨੂੰ ਸਵੇਰੇ ਛੱਤਰ ਨਾ ਫੇਰਿਆ ਘਰ ਆਣ ਕੇ ਤੇ ਗੱਲ ਕਰੀ।
ਨਾ ਕਬੱਡੀ ਆ।
ਕਿੰਦਾ ਕਬੱਡੀ ਕਦੇ ਕਬੱਡੀ ਖੇਡੀ ਆ? ਓਦਾਂ ਹੀ ਕਿੰਦਾ ਕਬੱਡੀ ਕਿੰਦਾ ਕਬੱਡੀ ਲਾਈ ਆ ਤੂੰ।
ਆਹੋ ਖੇਡੀ ਆ। ਉਹ ਮੇਰੇ ਪਿੰਡੋਂ ਆਣ ਕੇ ਪੁੱਛ ਲਈ ਚੰਗਾ ਕਿਸੇ ਨੂੰ ਵੀ, ਬਹੁਤੀ ਬਕਵਾਸ ਕਰਨ ਦੀ ਲੋੜ ਨਹੀਂ, ਉਹ ਨਾ ਤੇਰੇ ਨਾਸਾਂ ਦੇ ਮੁੱਕੀਆਂ ਪੈਣ ਤੇਰੇ।
ਆਹ ਪਿੰਡੋਂ ਆਣ ਕੇ ਪੁੱਛਿਆ ਹੋਵੇ ਤੇ ਆਖਣ ਵੀ ਕਿੰਦੇ ਦੇ ਡੇਰੇ ਨਾ ਜਾਇਓ, ਜਿੰਮੇ ਨਾ ਲਵਾ ਲਿਓ ਕੋਈ।
ਆਹੋ ਉਹ ਲਵਾ ਲਾ ਜਿੱਥੇ ਜੀ ਕਰਦਾ ਫਰਿੱਜ ਲਵਾ ਲਾ, ਕਿ ਕੰਜਰ ਨੂੰ ਕਿਰਾਇਆ ਨੀ ਉਹ ਦੇਣਾ, ਮੈਂ ਆ ਲੈਂਦੇ ਕਿਹੜਾ ਆਉਂਦਾ ਇੱਥੇ।
ਤੂੰ ਕਿਰਾਇਆ ਨਹੀਂ ਦੇਣਾ, ਤੂੰ ਰਾਤ ਬੜਾ ਬੜਾ ਕੇ ਉੱਠਣਾ ਵੀ ਮੈਂ ਫਰਿੱਜ ਲਵਾ ਲਾਂ।
ਮੈਂ ਕਿਹੜੀ ਗੱਲੋਂ ਬੜਾ ਬੜਾ ਉੱਠਣਾ ਓਏ, ਆ ਲੈਂਦਾ ਤੇਰਾ ਕਿਹੜਾ ਰੇਹੜੀ ਵਾਲਾ ਆਉਂਦਾ, ਉਹਦੇ ਵੀ ਛੌਡੇ ਭੰਨਦਾ।
ਜਦੋਂ ਤੈਨੂੰ ਪਤਾ ਲੱਗਾ ਨਾ ਵੀ ਟੀਪੂ ਸੁਲਤਾਨ ਦੇ ਬੰਦੇ ਆ ਗਏ ਆ ਤੇ ਟੀਟੂ ਕਾਲੜੇ ਨੇ ਤੇਰੇ ਮਾਰੀਆਂ ਛੱਤਰ, ਵੇਖੀ ਤੇਰਾ ਬੰਦਾ ਕੀ ਆ ਕਾਕਾ।
ਗੱਲ ਕਰ, ਉਹ ਜ਼ਬਾਨ ਸੰਭਾਲ ਕੇ ਗੱਲ ਕਰ।
ਮੈਂ ਨਾ ਵੀ ਤੂੰ ਬੰਦੇ ਦਾ ਪੁੱਤ ਬਣਾ ਦੂੰ ਤੈਨੂੰ, ਤੂੰ ਅਜੇ ਜਾਣਦਾ ਨੀ ਟੀਟੂ ਕਾਲੜੇ ਦੀ ਤਾਕਤ ਨੂੰ।
ਉਹ ਮੈਂ ਰੇੜੀ ਆਪਣੀ ਦੇ ਪਿੱਛੇ ਪਾ ਕੇ ਤੇ ਤੈਨੂੰ ਮੈਂ ਕਾਦੀਆਂ ਤੋਂ ਧੁੰਦੇ ਲਿਆਉਣਾ ਈ ਇੱਥੇ।
ਤੂੰ ਤਾਂ ਕਾਦੀਆਂ ਤੋਂ ਧੁੰਦੇ ਲਿਆਉਣਾ ਤੇ ਮੈਂ ਤੈਨੂੰ ਸਾਰੇ, ਮੈਂ ਤੈਨੂੰ ਦੱਸਾਂ ਮਹੱਲੇ 'ਚ ਘੁਮਾਉਣਾ ਈ ਤੈਨੂੰ।
ਉਹ ਬਕਵਾਸ ਘੱਟ ਕਰ, ਉਹ ਬਕਵਾਸ ਘੱਟ ਕਰ।
ਘਰ ਨਹੀਂ ਕਰਨ ਡਿਆ, ਮੈਂ ਦੁਕਾਨ ਤੇ ਬੈਠਾ ਵਾਂ। ਤੇਰੇ ਵਾਂਗੂ ਨੀ ਭੌਂਕਣ ਡਿਆ ਕੁੱਤੇ ਵਾਂਗੂ।
ਦੁਕਾਨ ਤੇ ਤੂੰ ਬੈਠਾ ਵਾ, ਪਤਾ ਨੀ ਕਿੱਥੇ ਗੋਲ ਗੱਪੇ ਵੇਚਦਾ ਰਿਹਾ ਤੇ ਫਰਿੱਜ ਲਵਾ ਲਓ, ਫਰਿੱਜ ਲਵਾ ਲਓ।
ਤੈਨੂੰ ਮੈਂ ਆਣ ਕੇ
ਫੋਨ ਕੱਟ ਡੰਗਰਾ ਆ।
ਗੋਲ ਗੱਪੇ ਵੇਚਦਾ ਰਿਹਾ ਮੈਂ, ਕਿੱਡਾ ਕਬੱਡੀ ਇਹ ਕਬੱਡੀ ਦੇ ਲਾਗੋਂ ਦੀ ਵੀ ਲੰਘਿਆ ਕਦੇ?
ਵੱਡਾ ਆਇਆ, ਵੱਡਾ ਸ਼ੋਰੂਮ ਖੋਲਿਆ ਤੂੰ ਜਿਹੜਾ ਪਿਓ ਵਾਲਾ ਫਰਿੱਜਾਂ ਦਾ। ਬਕਵਾਸ ਬੰਦ ਕਰ ਤੇ ਫੋਨ ਕੱਟ।
ਤੂੰ ਪੁੱਤ ਮੈਂ ਫੈਲ ਭਰਤੀ ਉਹ ਤੇ ਜੇ ਨਾ ਲਵਾਈ ਤੇ ਹੁਣ ਤੈਨੂੰ ਛੱਤਰ ਉਹ ਪੈਣੇ ਜਿਹੜਾ ਤੂੰ ਯਾਦ ਕਰੇਂਗਾ।
ਉਹ ਮੈਂ ਸਿੱਧੀ ਜਿਹੜੀ ਗੱਲ ਵਾ, ਫੈਲ ਤੇ ਪੱਟਣੀ ਪੱਟਣੀ ਆ, ਨਾਲ ਤੂੰ ਦੁਕਾਨ ਵੀ ਬਣਾਏਗਾ ਮੇਰੇ ਕੋਲ।
ਮੈਂ ਨਾ ਤੂੰ ਆ ਤਾਂ ਸਹੀ, ਤੈਨੂੰ ਮੈਂ ਦੱਸਾਂ ਵੀ ਟੀਟੂ ਕਾਲੜੇ ਨੂੰ ਹੱਥ ਕਿੱਦਾਂ ਪਾਈਦਾ। ਰਾਮ ਜਾ ਦਿਆ।
ਉਹ ਪਾ ਲੈਣਾ ਪਾ ਲੈਣੇ, ਸਵੇਰੇ ਆ ਜਾਣਾ ਮੈਂ, ਪਾ ਲੈਣਾ ਟਾਈਮ।
ਤੂੰ ਆ ਜਾ ਫੇ, ਆ ਜਾ ਫੇ, ਤੈਨੂੰ ਮੈਂ ਕਰਦਾ ਤੇਰਾ ਇਲਾਜ।
ਆਹੋ ਆਹੋ, ਚੱਲ ਚੰਗਾ, ਵੇਖ ਲੈਣਾ ਤੈਨੂੰ ਵੱਡੇ ਬਦਮਾਸ਼ ਨੂੰ ਤੈਨੂੰ।
ਆ ਜਾ ਪੁੱਤ, ਤੈਨੂੰ ਮੈਂ ਵੇਖੀ ਤੂੰ ਨਾ ਲਾਈ ਫਰਿੱਜ, ਫਿਰ ਤੈਨੂੰ ਮੈਂ ਦੱਸੂ, ਤੈਨੂੰ ਮੈਂ ਬੰਦੇ ਦਾ ਪੁੱਤ ਬਣਾ ਕੇ
ਲਵਾਉਣਾ ਲਵਾਉਣਾ ਫਰਿੱਜ ਧੱਕੇ ਨਾਲ ਫਰਿੱਜ ਧੱਕੀ ਜਾਂਦਾ।
ਤੈਨੂੰ ਮੈਂ ਵੇਖੀ ਕਦਾ ਬੰਦੇ ਦਾ ਪੁੱਤ ਬਣਾਉਣਾ ਜਿਹੜਾ ਤੂੰ ਡਿਆ ਨਾ ਚਵਲਾ ਮਾਰਨ।
ਉਹ ਤੇਰੇ ਵਰਗੇ ਕਈ ਆਏ ਗੋਲ ਗੱਪੇ ਟਿੱਕੀਆਂ ਵੇਚਣ ਵਾਲੇ, ਵੱਡਾ ਆਇਆ ਸ਼ੋਰੂਮਾਂ ਦਾ ਪ੍ਰਧਾਨ ਬਣਿਆ ਏ।
ਉਹ ਤੇਰਾ ਉਹ ਤੇਰਾ ਡੱਡੀਆਂ ਮੱਛੀਆਂ ਨਾਲ ਪੰਗੇ ਪਏ, ਕਿਤੇ ਸ਼ੇਰ ਨਾਲ ਨਹੀਂ ਪਿਆ, ਟੀਟੂ ਕਾਲੜੇ ਨਾਲ ਪਿਆ ਤੇਰਾ ਪੰਗਾ। ਹੁਣ ਤੈਨੂੰ ਮੈਂ ਬੰਦੇ ਦਾ ਪੁੱਤ ਬਣਾਉ ਤੈਨੂੰ।
ਉਹ ਉਹ ਨਾ ਤੇ ਫੇਰ ਤੂੰ ਜਾਨਵਰਾਂ ਦਾ ਹੀ ਲੱਲਿਆ ਵਾ, ਤੂੰ ਕਾਹਦਾ ਬੰਦਾ ਵਾ? ਐਵੇਂ ਮੇਰੇ ਕੋਲ ਹੁਣ ਘਸੁੰਨ ਨਾ ਖਾ ਲਈ ਤੇ ਫੋਨ ਕੱਟ ਪਿਓ ਵਾਲਾ ਚੰਗਾ।
ਪੁੱਤ ਤੈਨੂੰ ਇਹ ਤਾਂ ਸਵੇਰੇ ਪਤਾ ਲੱਗੂ ਟੀਟੂ ਕਾਲੜੇ ਦੀ ਪਹੁੰਚ ਕਿੱਥੇ ਤੱਕ ਵਾ।
ਉਹ ਕਰ ਲਈ ਕਰ ਲਈ ਪਹੁੰਚ, ਮੈਨੂੰ ਪਤਾ ਵਾ ਇਹ ਫੋਨਾਂ ਤੇ ਪਹੁੰਚਾਂ ਚੱਲਦੀਆਂ, ਓਦਾਂ ਕੁਛ ਨੀ ਹੁੰਦਾ। ਚੰਗਾ, ਵੱਡਾ ਤੂੰ ਆਇਆ ਸਾਹਿਬ।
ਉਹ ਮੈਂ ਕਿਹਾ ਤੈਨੂੰ ਲੱਗ ਜੂ ਪਤਾ, ਤੈਨੂੰ ਜਦੋਂ ਤੈਨੂੰ ਮੈਂ ਪੜਾ ਫਰਾਇਆ ਨਾ ਤੈਨੂੰ ਖੜ ਕੇ ਥਾਣੇ, ਤਾਂ ਤੈਨੂੰ ਲੱਗ ਪਤਾ ਜਾਣਾ ਵੀ ਟੀਟੂ ਕਾਲੜੇ ਨਾਲ ਪੰਗਾ ਕਿੱਥੋਂ ਲਿਆ ਤੂੰ।
ਉਹ ਤੇਰੇ ਵਰਗੇ ਛੱਤੀ ਵੇਖੇ ਮੈਂ, ਤੂੰ ਹੈ ਕਿੱਥੇ ਆ? ਉਹ ਤੂੰ ਮੇਰਾ ਜੀ ਕਰਦਾ ਤੇਰੇ ਹੁਣੇ
ਮੈਂ ਛਾਤੀ ਵੇਖਿਆ ਨਾ, ਤੂੰ ਛਾਤੀ ਵੇਖਿਆ, ਟੀਟੂ ਕਾਲੜਾ ਨਹੀਂ ਵੇਖਿਆ ਤੂੰ।
ਟੀਟੂ ਕਾਲੜਾ, ਟੀਟੂ ਕਾਲੜਾ,
ਆ ਤੈਨੂੰ ਬੰਦੇ ਦਾ ਪੁੱਤ ਬਣਾਉ ਪੁੱਤ ਸਵੇਰੇ ਮੈਂ। ਮੈਂ ਕਰਦਾ ਉਹਨੂੰ ਫੋਨ ਵੀ ਫਰਿੱਜ ਲਾ ਕੇ ਤੇ ਛੱਤਰ ਮਾਰੋ ਇਹਦੇ ਇੱਥੇ।
ਇਹ ਬੰਦੇ ਦੇ ਪੁੱਤ ਬਣਾਉਣ ਵਾਲੇ। ਚੰਗਾ, ਬਕਵਾਸ ਘੱਟ ਕਰ। ਉਹ ਵੇਖ ਲੈਨੇ ਕਿਹੜਾ ਛਿੱਤਰ ਮਾਰਦਾ। ਚੰਗਾ, ਲੱਗਾ ਮੈਂ ਫੋਨ ਕੱਟਣ, ਕਰ ਲਾ ਜੋ ਤੇਰੇ ਕੋਲ ਹੁੰਦਾ। ਚੰਗਾ, ਬਕਵਾਸ ਦਿਆ ਕਰਨ।
ਨਾ ਹੁਣ ਬੜੀ ਛੇਤੀ ਕੱਟਣ ਲੱਗਾ ਫੋਨ, ਤੇਰੇ ਮੈਂ ਛੱਤਰ ਵੇਖੀ ਕਿੱਦਾਂ ਮਾਰਦਾ ਤੇਰੇ ਮੈਂ ਘਟਾ ਵਾ।
ਓਏ ਕੱਟਣਾ ਕੱਟਣਾ ਵਾ, ਤੈਨੂੰ ਤਾਂ ਊਂ ਲੱਗਦਾ ਮੇਰੇ ਹਿਸਾਬ ਨਾਲ ਦਿਮਾਗ ਖਰਾਬ ਹੋ ਗਿਆ ਤੇਰਾ ਜ਼ਿਆਦਾ ਪੈਸਾ ਕਮਾ ਕਮਾ ਕੇ।
ਉਹ ਤੂੰ ਡਰਦੇ ਨੇ ਕੱਟਣੇ ਵਾ। ਕੋਈ ਨੀ, ਮੈਂ ਕਿਹਾ ਹੁਣ ਤੈਨੂੰ ਮੈਂ ਸ਼ਰੇ ਛੱਤਰ ਵੇਖੀ ਕਿੱਦਾਂ ਫੇਰਦਾ। ਹੁਣ ਤੇ ਵੇਲਾ ਹੋ ਗਿਆ, ਮੇਰੇ ਕੋ ਆਇਆ ਨੀ ਜਾਣਾ। ਮੈਂ ਸ਼ਰੇ ਤੂੰ ਆ ਜਾ ਇੱਥੇ ਆ ਟੀਟੂ ਕਾਲੜੇ ਦੀ ਦੁਕਾਨ ਤੇ, ਤੇਰੀਆਂ ਮੈਂ ਲੱਤਾਂ ਵੇਖੀ ਕਿੱਦਾਂ ਤੈਨੂੰ
ਨਹੀਂ ਤੂੰ ਹੁਣ ਆ ਜਾ, ਮੈਂ ਆ ਜਾਣਾ। ਟੀਟੂ ਕਾਲੜੇ ਦੀ ਦੁਕਾਨ ਤੇ, ਟੀਟੂ ਕਾਲੜੇ ਦੀ ਦੁਕਾਨ ਤੇ। ਟੀਟੂ ਕਾਲੜਾ ਸੁਣਿਆ ਸੀ ਕੌਣ ਵਾ? ਟੀਟੂ ਕਾਲੜਾ ਲਾਇਆ, ਟੀਟੂ ਕਾਲੜਾ ਲਾਇਆ ਤੂੰ।
ਤੈਨੂੰ ਲੱਗ ਪਤਾ ਜਾਊਗਾ। ਤੂੰ ਤਾਂ ਰਾਤ ਬੜਾ ਬੜਾ ਕੇ ਉੱਠੇਂਗਾ, ਹਾਏ ਟੀਟੂ ਕਾਲੜਾ, ਹਾਏ ਟੀਟੂ ਕਾਲੜਾ।
ਉਹ ਉਹ ਜਾ ਜਾ, ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ, ਮੂੰਹ ਧੋਤਾ ਹੀ ਕਦੇ?
ਮੈਂ ਕਿਹਾ ਮੂੰਹ ਮੈਂ ਧੋਂਦਾ ਨੀ ਹੁੰਦਾ, ਮੈਂ ਨਹਾਉਣਾ ਹੁੰਦਾ ਵਾ। ਤੇਰੇ ਵਾਂਗੂ ਨੀ ਵੀ ਸਾਲ ਸਾਲ ਨਹਾਉਣਾ ਨੀਗਾ।
ਉਹ ਜਾਂਦੇ ਜਾਂਦੇ ਵਿਸਾਖੀ ਦੀ ਵਿਸਾਖੀ ਨਹਾਉਣ ਵਾਲਿਆ।
ਕੁੜੀ ਆਵੇ ਤੇ ਉਹ ਰਾਤ ਨੂੰ ਪੈਗ ਲਾ ਕੇ ਫਰਿੱਜਾਂ ਦੀਆਂ ਸਾਈਆਂ ਦੇ ਜਾਂਦੇ ਈ ਉਹ, ਤੇ ਸਵੇਰੇ ਕਹਿੰਦੇ ਅਸੀਂ ਫਰਿੱਜ ਖੜਨੀ ਨੀ, ਮੈਂ ਛਾਈ ਨੀ ਦਿੱਤੀ।
ਆਹੋ,
ਹੁਣ ਮੰਗੀ ਹੈ ਮੇਰੇ ਕੋਲ ਪੰਜ ਹਜ਼ਾਰ ਰੁਪਈਆ, ਤੂੰ ਮੰਗੀ ਮੇਰੇ ਕੋਲ ਪੰਜ ਹਜ਼ਾਰ ਰੁਪਈਆ ਵਾਸਤੇ, ਤੇਰੇ ਛਤਰੌਲ ਇਹੋ ਜਿਹਾ ਹੋਊਗਾ ਜਿਹੜਾ ਤੂੰ ਯਾਦ ਕਰੇਂਗਾ।
ਤੂੰ ਮੈਨੂੰ ਬੋਤਲ ਲੈ ਕੇ ਦਿੱਤੀ ਹੋਣੀ ਆ। ਤੂੰ ਮੈਨੂੰ ਉਹ ਮੈਂ ਨੀ ਮੰਗਦਾ ਪੰਜ ਹਜ਼ਾਰ, ਨਾ ਮੈਂ ਦਿੱਤਾ ਕਿਸੇ ਨੂੰ। ਬਕਵਾਸ ਬੰਦ ਕਰ ਤੇ ਫੋਨ ਕੱਟ, ਦਫਾ ਹੋ।
ਚੱਲ ਦਫਾ ਹੋ। ਹਰਾਮ ਜਾ ਰਿਆ ਥਾਂ ਦਿਆ।
ਲੱਗਾ ਰੌਲਾ ਪਾਉਣ।